ਆ ਤਾਂ ਚਾਚੀ ਤੂੰ ਬਹੁਤ ਵਧੀਆ ਕੰਮ ਕੀਤਾ ਹੈ, ਹਾਂ ਕਰਕੇ।
ਪੁੱਤ, ਹੋਰ ਕਰਦੀ ਵੀ ਕੀ? ਬਸ ਤੂੰ ਹੁਣ ਮੇਰਾ ਪੁੱਤ ਬਣ ਕੇ ਨਾ ਆਪਦੇ ਵਾਅਦੇ ਤੇ ਕਾਇਮ ਰਹੀਂ।
ਨਾ ਚਾਚੀ, ਤੈਨੂੰ ਮੇਰੇ ਤੇ ਯਕੀਨ ਨਹੀਂ? ਮੈਂ ਜੋ ਵੀ ਕਿਹਾ ਨਾ, ਮੈਂ ਨਿਭਾਊਂਗਾ।
ਵੀਰੇ ਦੇਖ, ਤੈਨੂੰ ਪਤਾ ਵੀ ਸਾਡਾ ਇਸ ਦੁਨੀਆ 'ਚ ਹੋਰ ਕੋਈ ਨਹੀਂ ਹੈਗਾ। ਸਾਨੂੰ ਤੇਰੇ ਤੇ ਨਾ ਰੱਬ ਤੋਂ ਵੱਧ ਕੇ ਵੀ ਵਿਸ਼ਵਾਸ ਆ, ਸਾਡਾ ਇਹ ਵਿਸ਼ਵਾਸ ਨਾ ਤੋੜੀ।
ਮੈਨੂੰ ਪਤਾ ਭੈਣੇ, ਤਾਂ ਹੀ ਤਾਂ ਐਡੀ ਵੱਡੀ ਜ਼ਿੰਮੇਵਾਰੀ ਸਾਂਭੀ ਐ। ਨਹੀਂ ਮੈਨੂੰ ਕੀ ਲੋੜ ਸੀ ਇੰਨਾ ਕੰਮ ਕਰਨ ਦੀ?
ਪੁੱਤ, ਐਡੀ ਵੱਡੀ ਗੱਲ ਕਰਨ ਦੀ ਨਾ ਮੈਨੂੰ ਵੀ ਕੋਈ ਲੋੜ ਨਹੀਂ ਸੀ। ਨਹੀਂ, ਇਹ ਕਿਹੜਾ ਮੈਨੂੰ ਸਿੱਟੀ ਹੋਈ ਸੀ? ਧੀ ਹੋਇਆ ਕਿ ਪੁੱਤ, ਇੱਕੋ ਹੀ ਗੱਲ ਹੈ।
ਚਲੋ ਕੋਈ ਗੱਲ ਨਹੀਂ ਮੰਮੀ ਜੀ, ਟੋਨੀ ਵੀਰਾ ਕਿਹੜਾ ਕੋਈ ਓਪਰਾ ਆ, ਨਾਲੇ ਵੈਸੇ ਵੀ ਇਹਨੇ ਕਿਹੜਾ ਆਪਣੇ ਨਾਲ ਕੋਈ ਫਰਕ ਰੱਖਿਆ ਆ।
ਇਹ ਤਾਂ ਮੈਨੂੰ ਪਤਾ ਹੈ ਪੁੱਤ, ਮੈਂ ਸਭ ਜਾਣਦੀ ਹਾਂ। ਨਾਲੇ ਇੰਨਾ ਚਿਰ ਹੋ ਗਿਆ ਆਪਾਂ ਨੂੰ ਇਕੱਠਿਆਂ ਖਾਂਦਿਆਂ ਨੂੰ।
ਸੱਚ ਵੀਰੇ, ਅੱਜ ਤਾਂ ਰੱਖੜੀ ਐ, ਫਿਰ ਕੀ ਲੈ ਕੇ ਦੇਵੇਂਗਾ ਤੂੰ ਐਤਕੀ ਮੈਨੂੰ? ਨਾਲੇ ਫਿਰ ਹੁਣ ਤਾਂ ਪਾਰਟੀ ਬਣਦੀ ਆ, ਉਹ ਵੀ ਵੱਡੀ ਸਾਰੀ।
ਹਾਂ ਹਾਂ, ਲੈ ਦੱਸ, ਇਹ ਵੀ ਕੋਈ ਗੱਲ ਐ? ਜਿਹੜੀ ਚੀਜ਼ ਤੇ ਉਂਗਲ ਰੱਖੇਗੀ ਉਹ ਲੈ ਦੂੰ ਤੈਨੂੰ।
ਕੋਈ ਨਾ ਪੁੱਤ, ਇਹ ਤਾਂ ਕਮਲੀ ਹੈ, ਨਾਲੇ ਆਪਣਾ ਕਿਹੜਾ ਕੁਛ ਵੰਡਿਆ ਹੋਇਆ ਹੈ? ਕੁੜੀਏ, ਜਾਂ ਪਹਿਲਾਂ ਰੱਖੜੀ ਚੱਕ ਕੇ ਲਿਆ, ਰੱਖੜੀ ਬੰਨ ਪਹਿਲਾਂ, ਫੇਰ ਹੀ ਕੁਛ ਲਿਆ ਕੇ ਦੇਊਗਾ ਉਹ, ਪਹਿਲਾਂ ਹੀ ਮੰਗਣ ਪਏਗੀ।
ਮੰਮੀ ਜੀ, ਰੱਖੜੀ ਤਾਂ ਮੈਂ ਬੰਨ ਦਿੰਨੀ ਆ ਵੀਰੇ ਦੇ, ਪਰ ਕੁਛ ਘਰੇ ਹੈ ਨਹੀਂ ਮੰਮੀ ਜੀ ਮੂੰਹ ਮਿੱਠਾ ਕਰਾਉਣ ਵਾਸਤੇ।
ਲੈ ਹਾਂ, ਤਾਂ ਯਾਦ ਹੀ ਨਹੀਂ ਕੀਤਾ ਕੁੜੇ, ਰੱਖੜੀ ਪਰਸੋਂ ਦੀ ਲਿਆਈ ਬੈਠੀ ਆ ਤੇ ਮੂੰਹ ਮਿੱਠਾ ਕਰਾਉਣ ਨੂੰ ਕੁਛ ਲਿਆਂਦਾ ਹੀ ਨਹੀਂ।
ਉਹ ਕੋਈ ਨਾ ਚਾਚੀ, ਮੈਂ ਅੱਜ ਜਾਣਾ ਹੀ ਆ ਬਾਜ਼ਾਰ, ਆਉਂਦਾ ਹੋਇਆ ਲੈ ਆਉਂਗਾ। ਪਹਿਲਾਂ ਤੁਸੀਂ ਪੇਪਰਾਂ ਤੇ ਸਾਈਨ ਕਰ ਦਿੰਦੇ, ਬਾਕੀ ਕੰਮ ਤਾਂ ਫੇਰ ਵੀ ਹੋ ਜਾਣਗੇ।
ਹਾਂ, ਲੈ ਦੱਸ ਪੁੱਤ, ਸਾਈਨ ਕਿੱਥੇ ਕਰਨੇ ਆ?
ਮਾਂ, ਮਾਂ, ਦੇਖ ਤੇਰਾ ਪੁੱਤ ਆ ਗਿਆ। ਮਾਂ।
ਲੈ ਮੰਮੀ, ਇੰਨਾ ਟਾਈਮ ਲਾਤਾ ਤੁਸੀਂ, ਮੈਂ ਤੁਹਾਨੂੰ ਕਦੋਂ ਦੀ ਡਿੱਕੀ ਜਾਨੀ ਆ। ਹਾਰ ਕੇ ਫਿਰ ਸਬਜ਼ੀ ਵਾਲਾ ਲੰਘੀ ਜਾਂਦਾ ਸੀ, ਮੈਂ ਉਹ ਤੋਂ ਆਪ ਹੀ ਸਬਜ਼ੀ ਫੜ ਲਈ।
ਕੁੜੇ ਭਾਈ, ਹੁਣ ਵਿਆਹ ਵਾਲੇ ਘਰੇ ਟਾਈਮ ਤਾਂ ਲੱਗ ਹੀ ਜਾਂਦਾ ਹੈ। ਉਹਨਾਂ ਦੇ ਤਾਂ ਇੰਨਾ ਰੌਣਕ ਮੇਲਾ ਲੱਗਿਆ ਪਿਆ ਸੀ, ਗਹਿਮਣਾ ਗਹਿਮਣਾ ਹੋਈ ਜਾਂਦੀ ਸੀ, ਮੇਰਾ ਤਾਂ ਸੱਚੀ ਆਉਣ ਨੂੰ ਜੀ ਨਹੀਂ ਸੀ ਕਰਦਾ।
ਹੈ ਮੰਮੀ, ਫਿਰ ਉੱਥੇ ਉਹਨਾਂ ਨੇ ਤੁਹਾਨੂੰ ਖਾਣ ਪੀਣ ਨੂੰ ਦਿੱਤਾ ਕੁਛ? ਤੁਸੀਂ ਸ਼ਗਨ ਪਾਇਆ ਸੀ ਉਹਨਾਂ ਨੂੰ?
ਨੀ ਕਮਲੀਏ, ਹੁਣ ਸ਼ਗਨ ਤਾਂ ਦੇ ਕੇ ਹੀ ਆਉਣਾ ਸੀਗਾ। ਜਦੋਂ ਸ਼ਗਨ ਦੇਣ ਗਈ ਸੀ, ਮੁੰਡੇ ਦੀ ਮਾਂ ਪਹਿਲਾਂ ਤਾਂ ਮੈਨੂੰ ਮਸਾਂ ਥੀ ਆਈ, ਮੈਨੂੰ ਕਹਿੰਦੀ ਭੈਣੇ ਮਾਈਆਂ ਲੈ ਕੇ ਜਾਈ ਘਰੇ, ਡਿੰਪਲ ਖਾ ਲੂਗੀ।
ਫੇਰ?
ਫੇਰ ਕੀ, ਫਿਰ ਨਾ ਮੈਨੂੰ ਮੁੰਡੇ ਦੀ ਮਾਂ ਥਿਆਈ ਨਾ ਮਾਈਆਂ ਆਈਆਂ, ਮੈਂ ਤਾਂ ਹੀ ਉੱਠ ਕੇ ਆ ਗਈ।
ਲੈ ਮੰਮੀ, ਉਹਨਾਂ ਦੇ ਘਰੇ ਹੋਰ ਕੋਈ ਨਹੀਂ ਸੀ? ਕੋਈ ਕੰਮ ਵਾਲੀ ਹੁੰਦੀ, ਉਹ ਫੜਾ ਦਿੰਦੀ ਤੁਹਾਨੂੰ। ਐਂ ਵੀ ਦੇਖੀ ਅਗਲਾ ਪੈਸੇ ਲੈ ਕੇ ਬਹਿ ਜਾਂਦਾਗਾ।
ਕੁੜੇ ਕੋਈ ਨਹੀਂ, ਆਪਾਂ ਕਿਹੜਾ ਖਾਣ ਦੇ ਭੁੱਖੇ ਆ, ਨਾਲੇ ਵਿਆਹ ਵਾਲੇ ਘਰ 'ਚ ਤਾਂ ਬੰਦਾ ਉਹੀ ਕੰਮਾਂ 'ਚ ਉਲਝ ਜਾਂਦਾ। ਤੂੰ ਜਿਹੜਾ ਕੁਝ ਖਾਣਾ ਮੈਨੂੰ ਦੱਸ ਦੇ, ਮੈਂ ਟੋਨੀ ਤੋਂ ਮੰਗਾ ਦੂੰ ਬਾਜ਼ਾਰੋਂ।
ਮੰਮੀ, ਸੱਚੀ ਦੱਸਾਂ, ਜੇ ਮੇਰਾ ਹੀ ਵੀਰਾ ਹੁੰਦਾ ਨਾ, ਆਪਾਂ ਵੀ ਉਹਦਾ ਐਂ ਵਿਆਹ ਕਰਨਾ ਸੀਗਾ ਇੰਨੇ ਚਾਵਾਂ ਨਾਲ ਹਨਾ, ਤੇ ਸਾਰਿਆਂ ਨਾਲੋਂ ਵੱਧ ਇਕੱਠ ਕਰਨਾ ਸੀ ਆਪਾਂ ਵੀ।
ਚੱਲ ਛੱਡ, ਜਾਂ ਹੋਰ ਚਾਕੂ ਲਿਆ ਚੱਕ ਕੇ, ਮੈਂ ਸਬਜ਼ੀ ਚ ਰਹਿਵਾਂ ਤੇਰੇ ਨਾਲ।
ਲੈ ਵੇਖ ਲਾ ਮਾਂ, ਮੈਂ ਜਦੋਂ ਵੀ ਕੋਈ ਇਹੋ ਜਿਹੀ ਗੱਲ ਕਰਦੀ ਆ ਨਾ, ਤੂੰ ਹਮੇਸ਼ਾ ਟਾਲ ਦਿੰਨੀ ਆ। ਤੂੰ ਕੀ ਸੋਚਦੀ ਆ ਵੀ ਮੈਨੂੰ ਕੁਝ ਪਤਾ ਨਹੀਂ ਲੱਗਦਾ? ਮੈਂ ਸਭ ਕੁਝ ਸਮਝਦੀ ਆ।
ਡਿੰਪਲ, ਕਮਲੇ ਨਹੀਂ ਬਣੀਦਾ ਹੁੰਦਾ ਪੁੱਤ। ਮਾਂ ਦੀ ਵੱਟੀ ਹੋਈ ਚੁੱਪ ਦੇਖ ਕੇ ਨਾ ਵਾਰ-ਵਾਰ ਉਹੀ ਸਵਾਲ ਨਹੀਂ ਦੁਹਰਾਈਦੇ ਹੁੰਦੇ।
ਮਾਂ, ਜਦੋਂ ਤੂੰ ਇਹਨਾਂ ਗੱਲਾਂ ਦੇ ਜਵਾਬ ਦੇ ਦੇਂਗੀ ਨਾ, ਇਹ ਸਵਾਲ ਹੋਣੇ ਵੀ ਬੰਦ ਹੋ ਜਾਣਗੇ। ਆਖਰ ਗੱਲ ਕੀ ਆ? ਤੂੰ ਮੈਨੂੰ ਕੁਝ ਦੱਸਦੀ ਕਿਉਂ ਨਹੀਂ? ਕਿਉਂ ਤੂੰ ਮੇਰੀ ਇਹਨਾਂ ਗੱਲਾਂ ਤੋਂ ਚੁੱਪ ਵੱਟ ਲੈਨੀ ਆ?
ਧੀਏ, ਤੇਰੇ ਇਹਨਾਂ ਸਵਾਲਾਂ ਦਾ ਨਾ ਮੇਰੇ ਕੋਲੇ ਕੋਈ ਜਵਾਬ ਨਹੀਂ। ਤੈਨੂੰ ਬਸ ਇਹ ਵਹਿਮ ਹੀ ਹੈ, ਹੋਰ ਕੁਛ ਨਹੀਂ। ਨਾਲੇ ਟੋਨੀ ਵੀ ਤਾਂ ਤੇਰੇ ਸਕੇ ਭਰਾ ਵਰਗਾ ਹੀ ਹੈ। ਕੀ ਹੋਇਆ ਜਿਹਨੇ ਮੇਰੇ ਢਿੱਡੋਂ ਜਨਮ ਨਹੀਂ ਲਿਆ ਤਾਂ?
ਹਾਂ ਮਾਂ, ਉਹ ਸਕੇ ਭਰਾਵਾਂ ਵਰਗਾ, ਪਰ ਸਕਾ ਤਾਂ ਨਹੀਂ। ਸਕੇ ਤੇ ਬਗਾਨਿਆਂ ਦੇ ਵਿੱਚ ਨਾ ਬਹੁਤ ਫਰਕ ਹੁੰਦਾ। ਨਾਲੇ ਮੈਂ ਪੜ੍ਹੀ ਲਿਖੀ ਆ, ਸਭ ਕੁਝ ਜਾਣਦੀ ਆ।
ਮੈਨੂੰ ਬੁੱਢੇ ਬਾਰੇ ਨਾ ਹੁਣ ਤੂੰ ਕਮਲੀ ਨਾ ਬਣਾ। ਜਦੋਂ ਰੱਬ ਨੇ ਤੈਥੋਂ ਬਿਨਾਂ ਕੋਈ ਔਲਾਦ ਹੀ ਨਹੀਂ ਦਿੱਤੀ, ਫਿਰ ਭਲਾ ਮੈਂ ਹੁਣ ਕਿੱਥੋਂ ਲਿਆਵਾਂ?
ਫੇਰ ਮਾਂ, ਮੈਨੂੰ ਰਾਤ ਨੂੰ ਇਹੋ ਜਿਹੇ ਸੁਪਨੇ ਕਿਉਂ ਆਉਂਦੇ ਨੇ ਵੀ ਜਿਵੇਂ ਕੋਈ ਮੈਨੂੰ ਭੈਣ ਭੈਣ ਕਰਕੇ ਬੁਲਾਉਂਦਾ ਆ? ਤੇ ਜਵਾਬ ਮੇਰੇ ਇਸ ਗੱਲ ਦਾ।
ਸੁਪਨੇ ਕਦੇ ਸੱਚ ਨਹੀਂ ਹੁੰਦੇ ਧੀਏ। ਟੋਨੀ ਦਾ ਆਪਣੇ ਘਰੇ ਰੋਜ਼ ਦਾ ਆਉਣ ਜਾਣਾ ਹੈ। ਕਦੇ ਉਹ ਤੈਨੂੰ ਭੈਣ ਕਹਿ ਦਿੰਦਾ ਹੈ ਤੇ ਕਦੇ ਡਿੰਪਲ ਕਹਿ ਦਿੰਦਾ ਹੈ। ਬਸ ਇਹੀ ਗੱਲਾਂ ਤੇਰੇ ਦਿਮਾਗ 'ਚ ਘੁੰਮਦੀਆਂ ਰਹਿੰਦੀਆਂ।
ਨਹੀਂ ਮਾਂ, ਉਹ ਟੋਨੀ ਦੀ ਸ਼ਕਲ ਨਹੀਂ ਹੁੰਦੀ, ਉਹ ਕੋਈ ਹੋਰ ਹੀ ਹੁੰਦਾ ਆ। ਤੈਨੂੰ ਪਤਾ ਮਾਂ, ਐਂ ਲੱਗਦਾ ਜਿਵੇਂ ਉਹ ਮੇਰੇ ਦਿਲ ਦੇ ਬਹੁਤ ਜ਼ਿਆਦਾ ਕਰੀਬ ਆ। ਤਾਂ ਜਦੋਂ ਮੇਰੇ ਸੁਪਨਿਆਂ 'ਚ ਆਉਂਦਾ ਨਾ ਮਾਂ, ਮੇਰੇ ਦਿਲ ਦੀ ਧੜਕਣ ਬਹੁਤ ਤੇਜ਼ ਹੋ ਜਾਂਦੀ ਆ।
ਬਸ ਕਰ, ਐਵੇਂ ਨਾ ਜਬਲੀਆਂ ਨਾ ਮਾਰ। ਸਾਰਾ ਦਿਨ ਤਾਂ ਫੋਨ ਦੇਖੀ ਜਾਨੀ ਐ, ਅੱਧੀ ਰਾਤ ਤੱਕ ਤੇਰਾ ਫੋਨ ਨਹੀਂ ਬੰਦ ਹੁੰਦਾ, ਤੇ ਫਿਰ ਉਹੀ ਜਿਹੇ ਸੁਪਨੇ ਆਉਣੇ ਤੈਨੂੰ। ਐਵੇਂ ਪੁੱਠੀਆਂ ਗੱਲਾਂ ਕਰੀ ਜਾਂਦੀ ਐ।
ਚੱਲ ਚੰਗਾ ਮਾਂ, ਤੂੰ ਤਾਂ ਕਦੇ ਕੋਈ ਮੇਰੀ ਗੱਲ ਮੰਨਣੀ ਨਹੀਂ ਹੈਗੀ। ਮੈਂ ਜਦ ਤੈਨੂੰ ਕਹੀ ਜਾਨੀ ਆ, ਤੂੰ ਕਿਉਂ ਨਹੀਂ ਮੇਰੀ ਗੱਲ ਦਾ ਯਕੀਨ ਕਰਦੀ?
ਜਦੋਂ ਨਾ ਤੂੰ ਰਾਤ ਨੂੰ ਸੌਣਾ ਹੁੰਦਾ ਹੈ, ਤਾਂ ਗੁਰਬਾਣੀ ਲਾ ਲਿਆ ਕਰ, ਫਿਰ ਤੈਨੂੰ ਇਹੋ ਜਿਹੇ ਪੁੱਠੇ ਸਿੱਧੇ ਸੁਪਨੇ ਨਹੀਂ ਆਇਆ ਕਰਨਗੇ। ਜਾ ਚੱਲ ਚਾਕੂ ਲੈ ਕੇ ਆ, ਸਬਜ਼ੀ ਕੱਟਾਂ। ਮੇਰਾ ਵੀ ਦਿਮਾਗ ਖਰਾਬ ਕਰ ਦਿੰਦੀ ਹੈ।
ਕਿਵੇਂ ਸਮਝਾਵਾਂ ਪੁੱਤ, ਮੈਂ ਤੇਰੇ ਦਿਲ ਦੀਆਂ ਸਾਰੀਆਂ ਗੱਲਾਂ ਸਮਝਦੀ ਹਾਂ, ਪਰ ਤੇਰੀ ਮਾਂ ਹੈ, ਤੈਨੂੰ ਕੁਝ ਕਹਿ ਨਹੀਂ ਸਕਦੀ। ਤੇਰਾ ਦੁੱਖ ਦਰਦ ਮੈਂ ਸਭ ਸਮਝਦੀ ਹਾਂ।
ਉਹ ਚਾਚੀ ਘਰੀ ਐ?
ਵੇ ਆ ਜਾ ਪੁੱਤ, ਘਰੇ ਆ, ਚਾਚੀ ਨੇ ਹੋਰ ਕਿੱਥੇ ਜਾਣਾ ਹੈ? ਆ ਜਾ।
ਹੋਰ ਪੈਰੀ ਪੈਣਾ ਚਾਚੀ?
ਜਿਉਂਦਾ ਵਸਦਾ ਰਹਿ ਜਵਾਨੀਆਂ ਵਾਲੇ, ਬਹਿ ਜਾ। ਨਾ ਤੂੰ ਕੱਲ ਦਾ ਕਿੱਥੇ ਰਿਹਾ ਵੇ ਸਾਰਾ ਦਿਨ, ਗੇੜਾ ਹੀ ਨਹੀਂ ਮਾਰਿਆ। ਮੈਂ ਡਿੰਪਲ ਨੂੰ ਕਿਹਾ, ਮੈਂ ਕਿਹਾ ਪਤਾ ਨਹੀਂ ਭਾਈ ਟੋਨੀ ਤਾਂ ਕਿਹੜੇ ਕੰਮਾਂ ਚ ਉਲਝ ਜਾਂਦਾ ਹੈਗਾ।
ਉਹ ਚਾਚੀ ਭੈਣ ਨੂੰ ਸੰਧਾਰਾ ਦੇਣ ਗਿਆ ਸੀ, ਮੰਮੀ ਕਹਿੰਦੀ ਅੱਜ ਮੌਸਮ ਠੰਡਾ, ਕਹਿੰਦੀ ਅੱਜ ਹੀ ਦਿਆ।
ਵੇ ਚੱਲ ਆ ਤਾਂ ਵਧੀਆ ਕੀਤਾ, ਨਾਲੇ ਧੀਆਂ ਤਾਂ ਪੇਕਿਆਂ ਦੇ ਸੰਧਾਰੇ ਡੀਕਦੀਆਂ ਹੀ ਐ। ਭਾਈ ਜੇ ਭਾਈ ਮੌਕੇ ਤੇ ਨਾ ਜਾਣ ਨਾ, ਤੈਨੂੰ ਪਤਾ ਅੱਜ ਕੱਲ ਸੱਸਾਂ ਮਿਹਣੇ ਦੇ ਦੇ ਮਾਰ ਦਿੰਦੀਆਂ ਨੇ।
ਹਾਂ ਚਾਚੀ, ਸਹੀ ਗੱਲ ਆ ਚਾਚੀ। ਹੋਰ ਤੇਰੀ ਸਿਹਤ ਤਕੜੀ ਆ ਚਾਚੀ?
ਬਸ ਮੈਂ ਤਾਂ ਠੀਕ ਆ, ਜਦੋਂ ਤੁਹਾਨੂੰ ਦੇਖ ਲੈਂਦੀ ਆ ਨਾ ਪੁੱਤ, ਮੈਂ ਤਾਂ ਨੌ ਵਰ ਨੌ ਹੋ ਜਾਂਦੀ ਆ।
ਨਾਲੇ ਚਾਚੀ ਇਹ ਡਿੰਪਲ ਨਹੀਂ ਦੀਂਦੀ, ਕਿੱਥੇ ਐ?
ਵੇ ਡਿੰਪਲ ਨੇ ਕਿੱਥੇ ਜਾਣਾ, ਉਹ ਕੱਪੜੇ ਧੋਈ ਜਾਂਦੀ ਹੈ, ਢੇਰ ਕੱਪੜਿਆਂ ਦਾ ਹੋਇਆ ਪਿਆ।
ਉਹ ਚਾਚੀ ਡਿੰਪਲ ਨੇ ਨਾ ਮੈਨੂੰ ਫੋਨ ਕੀਤਾ ਸੀ, ਕਹਿੰਦੀ ਨਾ ਬਾਜ਼ਾਰੋਂ ਕੁਛ ਲਿਆ ਕੇ ਦੇਣਾ ਸਮਾਨ ਉਹਨੂੰ।
ਵਿਆਹ ਪਰਚੀ ਜੀ ਤਾਂ ਬਣਾਈ ਬੈਠੀ ਹੈਗੀ। ਮੈਂ ਵੀ ਉਹਨੂੰ ਨਾਲੇ ਐਂ ਕਿਹਾ ਸੀ, ਮੈਂ ਕਿਹਾ ਪੁੱਤ ਚੱਲ ਸਾਉਣ ਚੜਿਆ ਹੋਇਆ, ਮੈਂ ਕਿਹਾ ਆਪਾਂ ਬਿਸਕੁਟ ਕਰਾ ਲਈ।
ਮੈਂ ਵੀ ਸ਼ਾਮ ਨੂੰ ਜਾਣਾ ਹੀ ਆ ਬਾਜ਼ਾਰ, ਤੇ ਮੈਨੂੰ ਦੱਸ ਦਿਓ ਕੀ ਲਿਆਉਣਾ, ਲਿਸਟ ਬਣਾ ਕੇ ਦੇ ਦਿਓ ਮੈਨੂੰ।
ਹਾਂ ਚੱਲ ਉਹ ਤਾਂ ਬਣਾਈ ਪਈ ਜਾਂਦਾ ਹੋਇਆ, ਲੈ ਜੀ ਕੋਈ ਨਾ ਲਿਆ ਦੀ ਪੁੱਤ। ਨਾਲੇ ਮੈਨੂੰ ਐਂ ਦੱਸ, ਤੇਰੀ ਮਾਂ ਨੂੰ ਜਮੇ ਨਹੀਂ ਮੇਰਾ ਮੋਹ ਆਉਂਦਾ ਵੇ? ਦੇਖ ਲੈ ਜਦੋਂ ਜਾਵਾਂ ਮਿਲਣ ਮੈਂ ਹੀ ਜਾਂਦੀ ਹਾਂ, ਉਹਨੇ ਕਦੇ ਨਹੀਂ ਗੇੜਾ ਮਾਰਿਆ।
ਚਾਚੀ ਮੰਮੀ ਦਾ ਨਾ ਬੀਪੀ ਘਟਿਆ ਪਿਆ ਸੀਗਾ, ਤੈਨੂੰ ਪਤਾ ਗਰਮੀ ਕਿੰਨੀ ਐ, ਤਾਂ ਕਰਕੇ ਘਰੇ ਮੈਂ ਉਹਨੂੰ ਆਖਿਆ ਰੈਸਟ ਕਰ ਲੈ।
ਗਰਮੀ ਤਾਂ ਭਾਈ ਬਾਹਲੀ ਐ, ਸੱਚੀ ਗੱਲ ਐ। ਮੇਰਾ ਜੈ ਖਾਣੇ ਦਾ ਬੀਬੀ ਵੱਧ ਜਾਂਦਾ, ਤੇਰੀ ਮਾਂ ਦਾ ਗਰਮੀ 'ਚ ਘਟ ਜਾਂਦਾ ਹੈਗਾ। ਚੱਲ ਕੋਈ ਨਹੀਂ, ਉਹਦਾ ਧਿਆਨ ਰੱਖਿਆ ਕਰੋ, ਕੱਲ ਨੂੰ ਮੈਂ ਹੀ ਜਾ ਕੇ ਆਊਂ।
ਸਹੀ ਗੱਲ ਹੈ ਚਾਚੀ।
ਚੱਲ ਮੈਂ ਤੈਨੂੰ ਇੱਕ ਗੱਲ ਹੋਰ ਕਹਿਣੀ ਆ ਪੁੱਤ, ਵੀ ਹੁਣ ਆਪਣੀ ਡਿੰਪਲ ਮਟਿਆਰ ਹੁੰਦੀ ਜਾਂਦੀ ਐ, ਇਹਦੇ ਵਾਸਤੇ ਕੋਈ ਮੁੰਡਾ ਦੇਖ ਲਾ। ਜੇ ਹੁਣ ਤੇਰਾ ਚਾਚਾ ਹੁੰਦਾ ਤਾਂ ਪੁੱਤ ਮੈਨੂੰ ਕੋਈ ਫਿਕਰ ਨਹੀਂ ਸੀ ਉਹਦੇ ਸਿਰ ਤੇ, ਹੁਣ ਤਾਂ ਤੁਹਾਡੇ ਸਹਾਰੇ ਕਾਰਜ ਕਰਨਾ ਮੈਂ।
ਕੋਈ ਨਾ ਚਾਚੀ, ਮੈਂ ਦੇਖ ਲੈਣਾ ਮੁੰਡਾ, ਨਾਲੇ ਇੱਕ ਮੁੰਡਾ ਮੇਰੀ ਨਿਗਾਹ 'ਚ ਹੈਗਾ ਗਾ, ਵਧੀਆ ਪੜ੍ਹਿਆ ਲਿਖਿਆ ਹੈਗਾ, ਉਹਦੇ ਨਾਲ ਕਰ ਲੂੰ ਮੈਂ ਗੱਲ।
ਹਾਂ ਬਸ ਪੁੱਤ ਮੇਰੀ ਗੱਲ ਸੁਣ, ਆਪਾਂ ਨੂੰ ਤਾਂ ਆਪਣੇ ਵਰਗੀ ਚਾਹੀਦੀ ਐ, ਬਾਹਲੀ ਭਾਈ ਸ਼ੂੰ ਫੈਂਜੀ ਵਾਲੇ ਨਾ ਹੋਣ ਜਿਹੜੇ ਐਵੇਂ ਕੁੜੀ ਨੂੰ ਤੰਗ ਕਰੀ ਜਾਣ।
ਨਾ ਨਾ ਚਾਚੀ, ਡਿੰਪਲ ਮੇਰੀ ਭੈਣ ਹੈ, ਮੈਂ ਉਹਦੇ ਵਾਸਤੇ ਵਧੀਆ ਰਿਸ਼ਤਾ ਦੇਖੂੰਗਾ।
ਐਂ ਤਾਂ ਮੈਨੂੰ ਪਤਾ ਹੈ ਤੂੰ ਮਾੜਾ ਥੋੜੀ ਸੋਚੇਗਾ। ਨਾਲੇ ਪੁੱਤ ਮੈਂ ਇੱਕ ਸਲਾਹ ਹੋਰ ਕਰਦੀ ਆਂ ਵੀ ਦੇਖ ਜ਼ਮੀਨ ਚੱਲ ਹੈਗੀ ਤਾਂ ਕੁੜੀ ਦੀ ਹੋਈ ਐ, ਹੈਂ, ਪਰ ਭਾਈ ਮੈਂ ਉਹਦੇ ਨਾਂ ਨਹੀਂ ਲਵਾਉਂਦੀ ਹੁਣ। ਕੀ ਪਤਾ ਅਗਲੇ ਕਹੇ ਜੇ ਟੱਕਰਨਗੇ, ਮਗਰੋਂ ਅਗਲਾ ਜ਼ਮੀਨ ਆਪਦੇ ਹੱਥ 'ਚ ਕਰਕੇ ਮੁੜ ਕੇ ਕੁੜੀ ਨੂੰ ਡੱਕਰ ਦੇਣ।
ਸਹੀ ਗੱਲ ਹੈ ਤੇਰੀ ਚਾਚੀ।
ਅੱਜ ਕੱਲ ਦੁਨੀਆ ਤੇ ਲਾਲਚ ਵਾਲਾ ਵੱਧ ਗਿਆ ਪੁੱਤ। ਜਿਹਦੇ ਕੱਲੀ ਧੀ ਹੁੰਦੀ ਹੈ ਨਾ, ਹਰੇਕ ਹੀ ਰਿਸ਼ਤਾ ਭੱਜ ਕੇ ਲੈਂਦਾ। ਅਗਲੇ ਨੂੰ ਐ ਹੁੰਦਾ ਵੀ ਨਾਲ ਜ਼ਮੀਨ ਆਊਗੀ।
ਹੋਰ ਚਾਚੀ, ਉਹ ਮੁਖਤਿਆਰੇ ਚਾਚੇ ਕੇ ਦੇਖ ਲੈ ਤੂੰ, ਕਿੰਨਾ ਬੁਰਾ ਹਾਲ ਹੋਇਆ।
ਉਹੀ ਤਾਂ ਹੈ ਪੁੱਤ, ਮੇਰੇ ਤਾਂ ਸੱਚੀ ਇਹ ਗੱਲਾਂ ਸੋਚ ਸੋਚ ਕੇ ਨਾ ਬਾਹਲਾ ਦਿਲ ਡਰਦਾ ਹੈ। ਤਾਂ ਹੀ ਕਹਿੰਦੇ ਵੀ ਰੱਬਾ ਇੱਕ ਭਾਈ ਤਾਂ ਸਭ ਨੂੰ ਦੇਈ ਹੈ, ਬਰਾਬਰ ਦਾ ਅਗਲੀ ਦਾ ਭਾਈ ਹੁੰਦਾ ਹੈਗਾ, ਧਿਰ ਬਣ ਜਾਂਦੀ ਹੈ ਪੁੱਤ।
ਸਹੀ ਗੱਲ ਹੈ ਚਾਚੀ, ਨਾਲੇ ਤੂੰ ਨਾ ਐਵੇਂ ਦੁਖੀ ਨਾ ਹੋਇਆ ਕਰ, ਮੈਂ ਹੈਗਾ ਗਾ ਚਾਚੀ।
ਪੁੱਤ, ਜਦੋਂ ਧੀਆਂ ਜਵਾਨ ਹੋ ਜਾਣ ਨਾ ਤਾਂ ਮਾਪਿਆਂ ਨੂੰ ਫਿਕਰ ਹੋ ਹੀ ਜਾਂਦਾ ਹੈ। ਪਰ ਹੁਣ ਮੈਨੂੰ ਤਾਂ ਤੁਹਾਡਾ ਹੀ ਸਹਾਰਾ ਹੈ।
ਉਹ ਕੋਈ ਗੱਲ ਨਹੀਂ ਚਾਚੀ, ਤੂੰ ਫਿਕਰ ਨਾ ਕਰਿਆ ਕਰ, ਤੇਰਾ ਪੁੱਤ ਤੇਰੇ ਨਾਲ ਹੈ। ਉਹ ਹੋਰ ਹੀ ਗੱਲਾਂ ਲੈ ਕੇ ਬਹਿ ਗਏ ਸੀ ਆਪਾਂ ਵੀ ਚਾਚੀ। ਚੱਲ ਆ ਜਾ, ਪਰਚੀ ਫੜਾ ਦੇ।
ਚੱਲ ਫੜਾਵਾਂ ਪਰਚੀ। ਲੈ ਖੜ, ਪਰਚੀ ਫੜਾਉਣੀ ਹੈ। ਹਾਂ ਲੈ ਪੁੱਤ, ਇਹ ਤਾਂ ਬਾਲੀ ਵੱਡੀ ਲਿਸਟ ਬਣਾ ਦਿੰਦੀ ਆ। ਆ ਦੇਖ ਲੈ, ਵਿੱਚ ਨਾ ਜਿਹੜੇ ਆਹ ਮੈਗੀਆਂ ਮੂਗੀਆਂ ਜਿਹੀਆਂ ਹੁੰਦੀਆਂ, ਉਹ ਜੇ ਬਾਲੀਆਂ ਲਿਖਤੀ, ਉਹ ਇੱਕ ਦੋ ਪੈਕਟ ਜਿਹੀ ਲਿਆਈ ਪੁੱਤ।
ਹੁਣ ਚਾਚੀ ਇਹ 'ਚ ਸਾਰਾ ਸਮਾਨ ਲਿਖਤਾ ਨਾ?
ਉਹ ਤਾਂ ਲਿਖਤਾ, ਬਸ ਮੈਨੂੰ ਪਤਾ ਕੀ ਹੈ, ਉਹ ਨਾ ਐਵੇਂ ਬਿਮਾਰੀਆਂ ਦਾ ਘਰ ਹੁੰਦਾ ਪੁੱਤ। ਬਸ ਬਾਕੀ ਚੀਜ਼ਾਂ ਲਿਆ ਦੀ ਰਸੋਈ ਵਾਲੀਆਂ।
ਕੋਈ ਨਾ ਚਾਚੀ, ਬਾਕੀ ਮੈਂ ਡਿੰਪਲ ਨੂੰ ਵੀ ਫੋਨ ਕਰ ਲੂੰਗਾ ਵੀ ਹੋਰ ਤਾਂ ਨਹੀਂ ਕੁਝ ਮੰਗਵਾਉਣਾ।
ਚੰਗਾ।
ਠੀਕ ਹੈ ਚਾਚੀ, ਮੈਂ ਚੱਲਿਆ।
ਹਾਂ ਚੰਗਾ ਪੁੱਤ।
ਮਾਂ, ਕੀ ਕਰੀ ਜਾਨੀ ਆ? ਦੇਖ ਲੈ, ਮੈਂ ਕੱਪੜੇ ਵੀ ਧੋ ਕੇ ਆ ਗਈ ਆ।
ਮੈਂ ਕੀ ਕਰਨਾ ਹੈ? ਅੱਖਾਂ 'ਚ ਦਵਾਈ ਜੀ ਪਾਈ ਸੀ, ਮੈਂ ਕਿਹਾ ਫਰਿੱਜ 'ਚ ਰੱਖਦਾ। ਧੋਲੇ ਸਾਰੇ ਕੱਪੜੇ?
ਧੋ ਲਏ, ਤੈਨੂੰ ਪਤਾ ਮਸ਼ੀਨ ਤਾਂ ਖਰਾਬ ਹੋਈ ਪਈ ਆ, ਮਸਾਂ ਹੀ ਧੋਤੇ ਨੇ ਕੱਪੜੇ ਵੀ।
ਫਿਰ ਤੈਨੂੰ ਮੈਂ ਭਾਈ ਕਹਿਣੀ ਤਾਂ ਹੁੰਨੀ ਆ ਵੀ ਪੁੱਤ ਮੈਂ ਤਾਂ ਆਪਦੇ ਕੱਪੜੇ ਆਪੇ ਹੀ ਮਲ ਕੇ ਪਾ ਦੂੰ, ਫਿਰ ਤੂੰ ਜਿੱਦ ਕਰਦੀ ਆ ਵੀ ਸਾਰੇ ਕੱਪੜੇ ਮੈਂ ਹੀ ਧੋਊਂਗੀ।
ਉਹ ਕੋਈ ਗੱਲ ਨਹੀਂ, ਮੈਂ ਨਹੀਂ ਧੋਊਂਗੀ, ਹੋਰ ਕੌਣ ਧੋਊਗਾ? ਅੱਛਾ, ਮੈਨੂੰ ਐਂ ਦੱਸ ਵੀ ਟੋਨੀ ਵੀਰ ਆਇਆ ਸੀ, ਤੁਸੀਂ ਕੀ ਗੱਲਾਂ ਕਰੀ ਜਾਂਦੇ ਸੀ? ਮੈਂ ਸੁਣੀ ਜਾਂਦੀ ਸੀ, ਕਾਫੀ ਟਾਈਮ ਗੱਲਾਂ ਮਾਰੀ ਗਏ ਬੈਠ ਕੇ।
ਨਾ ਜੇ ਸੁਣੀ ਜਾਂਦੀ ਸੀ ਫਿਰ ਤਾਂ ਤੈਨੂੰ ਪਤਾ ਹੀ ਲੱਗ ਗਿਆ ਹੋਣਾ ਵੀ ਕੀ ਗੱਲਾਂ ਕਰਦੇ ਆ।
ਨਾ ਤੂੰ ਦੱਸ ਕੀ ਗੱਲ ਕਰਦੇ ਸੀ?
ਤੇਰੇ ਰਿਸ਼ਤੇ ਦੀ ਗੱਲ ਕਰਦੇ ਸੀ ਪੁੱਤ। ਮੈਂ ਤਾਂ ਟੋਨੀ ਨੂੰ ਐਂ ਕਿਹਾ ਸੀਗਾ, ਮੈਂ ਕਿਹਾ ਕੋਈ ਵਧੀਆ ਜਿਹਾ ਰਿਸ਼ਤਾ ਦੇਖ, ਆਪਾਂ ਡਿੰਪਲ ਦਾ ਵਿਆਹ ਕਰ ਦਈਏ।
ਫਿਰ ਕੀ ਕਹਿੰਦਾ ਉਹ? ਵੇਖਿਆ ਕਿ ਨਾ? ਪਰ ਉਹਨੂੰ ਐਂ ਕਹਿ ਦੀ ਵੀ ਬਾਹਲੇ ਲਾਲਚ ਵਾਲੇ ਨਾ ਹੋਣ ਉਹ।
ਪੁੱਤ, ਮੁੰਡਾ ਤਾਂ ਹੈਗਾ ਉਹਦੀ ਨਿਗਾਹ 'ਚ। ਐਂ ਤਾਂ ਮੈਂ ਵੀ ਕਹਿਤਾ, ਮੈਂ ਕਿਹਾ ਅਗਲੇ ਨੂੰ ਪੈਲੀ ਨਾ ਦੱਸੀ, ਪਰ ਟੋਨੀ ਕਹਿੰਦਾ ਵੀ ਜਦੋਂ ਅਗਲੇ ਨੂੰ ਕਹੂੰਗਾ ਵੀ ਕੁੜੀ ਕੱਲੀ ਐ, ਪੈਲੀ ਤਾਂ ਅਗਲਾ ਪੁੱਛੂਗਾ ਹੀ ਨਾ।
ਉਹ ਤਾਂ ਤੇਰੀ ਗੱਲ ਸਹੀ ਆ ਮੰਮੀ, ਪਰ ਪੈਲੀ ਦਾ ਕੀ ਆ ਮੰਮੀ? ਪੈਲੀ ਤਾਂ ਤੇਰੇ ਨਾਮ ਆ, ਐਂ ਥੋੜਾ ਕੋਈ ਪੁੱਛਣ ਲੱਗਾ ਫਿਰ ਆਪਾਂ ਨੂੰ।
ਲੈ ਹੈ ਕਾਮਲੀ ਨੀ, ਬੁੜੀਆਂ ਨੂੰ ਅੱਜ ਕੱਲ ਕੌਣ ਪਤੀਦ ਹੈ? ਜਦੋਂ ਅਗਲੇ ਨੂੰ ਪਤਾ ਲੱਗ ਜੇ ਨਾ ਵੀ ਇਹਦੇ ਸਿਰ ਤੇ ਹੋਰ ਕੋਈ ਹੈ ਨਹੀਂ, ਅਗਲਾ ਡਰਾ ਧਮਕਾ ਕੇ ਆਪਦੇ ਨਾਂ ਕਰਾ ਲੈਂਦਾ ਹੁੰਦਾ ਹੈ।
ਐ ਮੰਮੀ ਕਿਵੇਂ ਅਗਲਾ ਆਪਣੇ ਨਾਮ ਕਰਵਾ ਲੂਗਾ? ਇਹਦੇ ਵਾਸਤੇ ਵੀ ਜਿਗਰਾ ਹੋਣਾ ਚਾਹੀਦਾ ਆ।
ਹਮ, ਅੱਜ ਕੱਲ ਨਹੀਂ ਪੁੱਤ ਲੋਕ ਇਹ ਗੱਲਾਂ ਸੋਚਦੇ, ਅੱਜ ਕੱਲ ਤਾਂ ਹਰੇਕ ਨੂੰ ਲਾਲਚ ਪਿਆਰਾ ਹੈ। ਰਿਸ਼ਤੇ ਰੁਸ਼ਤਿਆਂ ਨੂੰ ਕੌਣ ਪੁੱਛਦਾ ਹੈ ਹੁਣ?
ਮੰਮੀ, ਤੇਰੀ ਗੱਲ ਤਾਂ ਸਹੀ ਆ। ਫਿਰ ਤੂੰ ਵੀਰੇ ਨੂੰ ਸਮਝਾ ਨਾ ਵੀ ਆਪਾਂ ਕੁਝ ਕਰਾਂਗੇ, ਪੈਲੀ ਬਾਰੇ ਵੀ ਆਪਾਂ ਵਾ- ਇਹਦੇ ਬਾਰੇ ਨਾ ਦੱਸੀਏ ਉਹਨਾਂ ਨੂੰ, ਤੇ ਨਾਲੇ ਇਹੋ ਜਿਹਾ ਲਾਲਚੀ ਜਿਹਾ ਰਿਸ਼ਤਾ ਨਾ ਲੱਭਣ।
ਪੁੱਤ, ਉਹ ਤਾਂ ਮੈਂ ਉਹਨੂੰ ਕਹਿ ਤਾ, ਨਾਲੇ ਕਿਸੇ ਦਾ ਕੋਈ ਪਤਾ ਨਹੀਂ ਹੁੰਦਾ ਨਾ ਕਦੋਂ ਚਿੱਤ 'ਚ ਬੇਈਮਾਨ ਆ ਜੇ। ਨਾਲੇ ਟੋਨੀ ਕਹਿੰਦਾ ਵੀ ਪੰਜੇ ਉਂਗਲਾਂ ਇੱਕ ਬਰਾਬਰ ਤਾਂ ਨਹੀਂ ਹੁੰਦੀਆਂ, ਪਰ ਪੁੱਤ ਅੱਜ ਕੱਲ੍ਹ ਇਹ ਗੱਲਾਂ ਤਾਂ ਨਾ ਹੁਣ ਕਹਿਣ ਸੁਣਨ 'ਚ ਹੀ ਰਹਿ ਗਈਆਂ, ਦੁਨੀਆ ਸੱਚੀ ਲਾਲਚੀ ਹੋਈ ਪਈ ਐ।
ਮੰਮੀ, ਤੂੰ ਤਾਂ ਸੱਚੀ ਮੈਨੂੰ ਇਹ ਡਰਾਈ ਜਾਨੀ ਆ। ਮੈਂ ਤੈਨੂੰ ਸੱਚੀ ਦੱਸਾਂ, ਮੈਂ ਨਹੀਂ ਕਰਾਉਂਦੀ ਵਿਆਹ ਵਿਊ ਜਾ।
ਲੈ ਹੈ ਕਾਮਲੀ, ਉਹ ਤਾਂ ਆਪਾਂ ਮਾਵਾਂ ਧੀਆਂ ਊਂ ਗੱਲਾਂ ਕਰਦੇ ਆ, ਜ਼ਰੂਰੀ ਥੋੜੀ ਐ ਵੀ ਆਪਾਂ ਨੂੰ ਕੋਈ ਇਹੋ ਜਿਹਾ ਲਾਲਚੀ ਟੱਕਰੂਗਾ। ਨਾਲੇ ਮੇਰੀ ਗੱਲ ਸੁਣ, ਟੋਨੀ ਸਾਰਾ ਸਿਆਣਾ ਹੈਗਾ, ਉਹਨੂੰ ਪਤਾ ਹੀ ਹੈ ਵੀ ਮੇਰੀ ਭੈਣ ਵਾਸਤੇ ਮੈਂ ਚੰਗਾ ਘਰ-ਬਾਰ ਲੱਭਣਾ ਹੈਗਾ, ਐਵੇਂ ਨਾ ਫਿਕਰ ਕਰਿਆ ਕਰ।
ਚੱਲ ਮੰਮੀ, ਵੈਸੇ ਵੀ ਇੱਕ ਗੱਲ ਤਾਂ ਹੈਗੀ ਆ, ਆਪਾਂ ਕਿਹੜਾ ਕਿਸੇ ਦਾ ਬੁਰਾ ਕੀਤਾ ਜੋ ਰੱਬ ਆਪਣਾ ਬੁਰਾ ਕਰੂਗਾ। ਬਸ ਰਿਸ਼ਤਾ ਚੰਗਾ ਹੋਵੇ, ਪਰ ਉਹ ਲਾਲਚੀ ਨਾ ਹੋਣ।
ਹਾਂ ਪੁੱਤ, ਮੈਂ ਵੀ ਇਹੀ ਸੋਚਦੀ ਆ ਵੀ ਇੱਥੇ ਤਾਂ ਬਥੇਰੀਆਂ ਔਖਾਂ ਕੱਟ ਲੀਆਂ, ਗਾਹਾਂ ਮੇਰੀ ਧੀ ਰਾਜ ਕਰੇ ਜਿਹੜੇ ਘਰ 'ਚ ਵੀ ਜਾਵੇ। ਚੱਲ ਛੱਡ, ਉਹੀ ਨਾਲੇ ਆਪ ਉਦਾਸ ਹੋ ਜਾਂਦੀ ਹੈ, ਨਾਲੇ ਮੈਨੂੰ ਕਰ ਦਿੰਦੀ ਹੈ। ਮੈਂ ਟੋਨੀ ਦੀ ਮਾਂ ਦਾ ਪਤਾ ਲਿਆਵਾਂ, ਅੱਜ ਮੌਸਮ ਵੀ ਠੰਡਾ ਹੋਇਆ ਪਿਆ।
ਹਾਂ ਮੰਮੀ, ਜਾ ਆਓ, ਪਰ ਜਲਦੀ ਆ ਜਿਓ। ਤੁਸੀਂ ਜਿੱਥੇ ਜਾਂਦੇ ਹੋ ਨਾ, ਉੱਥੇ ਹੀ ਬਹਿ ਜਾਂਦੇ ਹੋ, ਮੁੜ ਕੇ ਗੱਲਾਂ ਕਰਨੋਂ ਹਟਦੇ ਹੀ ਨਹੀਂ।
ਨਾ ਕੁੜੇ, ਮੈਨੂੰ ਐਂ ਦੱਸ, ਜਦੋਂ ਵਿਆਹੀ ਗਈ ਫਿਰ ਉੱਥੇ ਵੀ ਨਾਲ ਜਾਊਂ ਮੈਂ ਤੇਰੇ?
ਮੈਂ ਨਾਲ ਹੀ ਲੈ ਜੂ ਤੁਹਾਨੂੰ। ਮੈਂ ਅਗਲਿਆਂ ਨੂੰ ਪਹਿਲਾਂ ਹੀ ਕਹਿ ਦੂੰ ਵੀ ਦਾਜ 'ਚ ਨਾ ਮੇਰੀ ਮਾਂ ਆਊਗੀ ਨਾਲ ਮੇਰੇ।
ਤੂੰ ਤਾਂ ਜਮੀ ਕਾਮਲੀ ਐ, ਮਾਂ ਧੀਆਂ ਦੇ ਬਾਹਰ ਬੈਠੀ ਕਿਤੇ ਸੋਹਣੀ ਲੱਗਦੀ ਐ।
ਕੋਈ ਗੱਲ ਨਹੀਂ ਮਾਂ, ਫਿਰ ਕੀ ਹੋ ਗਿਆ? ਜਿਨ੍ਹਾਂ ਦਾ ਕੋਈ ਨਹੀਂ ਹੁੰਦਾ, ਉਹਨਾਂ ਦੀ ਧੀਆਂ ਹੀ ਆਪਣੇ ਮਾਂ-ਬਾਪ ਦੇ ਨਾਲ ਰਹਿੰਦੀਆਂ ਨੇ।
ਚੱਲ ਬਾਹਲੀ ਸਿਆਣੀ ਨਾ ਬਣਿਆ ਕਰ।
ਮਾਂ ਨੂੰ ਕੌਣ ਸਮਝਾਵੇ ਕਿ ਮੈਂ ਉਹਨੂੰ ਕਿੰਨਾ ਪਿਆਰ ਕਰਦੀ ਹਾਂ। ਮੈਂ ਹੀ ਉਹਦਾ ਸਭ ਕੁਛ ਹਾਂ, ਤੇ ਬੇਸ਼ੱਕ ਜੇ ਮੇਰਾ ਵਿਆਹ ਵੀ ਹੋ ਗਿਆ ਨਾ, ਮੈਂ ਫਿਰ ਵੀ ਤੇਰਾ ਖਹਿੜਾ ਨਹੀਂ ਛੱਡੂੰਗੀ, ਦੇਖੀ। ਆਪਣੀ ਪੈਲੀ ਟੋਨੀ ਸਾਂਭੂਗਾ? ਮਾਂ, ਕੀ ਕਹੀ ਜਾਂਦੀ ਹੈ ਤੂੰ? ਤੇਰਾ ਦਿਮਾਗ ਤਾਂ ਠੀਕ ਆ?
ਹਾਂ, ਮੇਰਾ ਦਿਮਾਗ ਠੀਕ ਹੈ। ਨਾਲੇ ਟੋਨੀ ਆਪਾਂ ਨੂੰ ਕੋਈ ਬੇਗਾਨਾ ਥੋੜੀ ਹੈ, ਹੁਣ ਵੀ ਤਾਂ ਠੇਕੇ ਤੇ ਉਹੀ ਕਰਦਾ ਆਪਣੀ ਬਾਹੀ।
ਮਾਂ, ਠੇਕੇ ਤੇ ਵਾਹੀ ਕਰਦਾ ਗੱਲ ਸਹੀ ਆ, ਪਰ ਉਹਦੇ ਨਾਮ ਕਰਦੇ ਨਹੀਂ ਗੱਲ ਸਹੀ ਨਹੀਂ ਲੱਗਦੀ ਮਾਂ।
ਕੀ ਠੀਕ ਹੈ ਤੇ ਕੀ ਗਲਤ, ਮੈਂ ਸੋਚ ਸਮਝ ਕੇ ਹੀ ਫੈਸਲਾ ਲਿਆ। ਮੈਂ ਕੋਈ ਪਾਗਲ ਥੋੜੀ ਆ ਵੀ ਤੂੰ ਮੈਨੂੰ ਸਮਝਾਏਂਗੀ।
ਮੰਨਿਆ ਕਿ ਮਾਂ ਤੁਸੀਂ ਸੋਚ ਸਮਝ ਕੇ ਫੈਸਲਾ ਲਿਆ ਆ, ਪਰ ਮੈਨੂੰ ਸਾਰਾ ਪਤਾ, ਇਹ ਸਲਾਹ ਤੁਹਾਨੂੰ ਟੋਨੀ ਨੇ ਦਿੱਤੀ ਆ।
ਹਾਂ, ਇਹ ਸਲਾਹ ਮੈਨੂੰ ਟੋਨੀ ਨੇ ਦਿੱਤੀ ਹੈ ਤੇ ਮੈਨੂੰ ਉਹਦੀ ਇਹ ਸਲਾਹ ਠੀਕ ਵੀ ਲੱਗੀ, ਮੈਨੂੰ ਤਾਂ ਕੁਝ ਗਲਤ ਨਹੀਂ ਲੱਗਿਆ ਇਹਦੇ 'ਚ।
ਮਾਂ, ਤੈਨੂੰ ਨਹੀਂ ਲੱਗਦਾ ਵੀ ਤੂੰ ਆਪਦੀ ਧੀ ਦਾ ਹੱਕ ਵੱਢ ਕੇ ਸ਼ਰੀਕਾਂ ਨੂੰ ਦੇ ਰਹੀ ਆ? ਤੇ ਇਹ ਵੀ ਤਾਂ ਸੋਚ ਲਾ ਵੀ ਗਾਹਾਂ ਤੇਰੀ ਧੀ ਕਰੂਗੀ ਕੀ?
ਮੈਂ ਪੱਕੇ ਤੌਰ ਤੇ ਥੋੜੀ ਉਹਨੂੰ ਦੇ ਰਹੀ ਹਾਂ ਜ਼ਮੀਨ, ਮੈਂ ਤਾਂ ਸਿਰਫ ਪੰਜ ਸਾਲਾਂ ਇੱਕ ਕਾਗਜ਼ੀ ਬਣਾਇਆ, ਉਹ ਤੋਂ ਬਾਅਦ ਉਹ ਜ਼ਮੀਨ ਤੇਰੇ ਨਾਂ ਕਰ ਦੂ।
ਚੰਗਾ ਮਾਂ, ਮੰਨ ਲਈ ਮੈਂ ਤੇਰੀ ਗੱਲ ਵੀ ਤੂੰ ਇਕੱਲੇ ਕਾਗਜ਼ ਬਣਾਏ ਨੇ, ਪਰ ਮਾਂ ਜਦੋਂ ਮੇਰਾ ਵਿਆਹ ਹੋ ਗਿਆ ਤੇ ਉਸ ਬੇਗਾਨੇ ਨੂੰ ਇਸ ਗੱਲ ਦਾ ਪਤਾ ਲੱਗਿਆ, ਫਿਰ ਤੂੰ ਉਹਨੂੰ ਕੀ ਜਵਾਬ ਦੇਵੇਂਗੀ?
ਉਸ ਬਗਾਨੇ ਨੂੰ ਤਾਂ ਨਾ ਇਸ ਗੱਲ ਦੀ ਭਿਣਕ ਵੀ ਨਹੀਂ ਪੈਣ ਦੇਣੀ ਆਪਣੀ। ਟੋਨੀ ਕਹਿੰਦਾ ਚਾਚੀ ਤੂੰ ਸਭ ਮੇਰੇ ਭਰੋਸੇ ਛੱਡ ਦੇ, ਆਪੇ ਸਾਂਭ ਲੂਗਾ ਉਹ ਸਾਰੀ ਗੱਲ।
ਤੈਨੂੰ ਨਹੀਂ ਪਤਾ ਮਾਂ ਉਹ ਕੀ ਸਾਂਭਣ ਨੂੰ ਕਹਿੰਦਾ ਆ। ਉਹ ਐਡਾ ਵੀ ਪਾਗਲ ਨਹੀਂ ਕਿ ਪੰਜ ਸਾਲਾਂ ਦਾ ਪਹਿਲਾਂ ਜਿਹੜੇ ਕਾਗਜ਼ ਉਹਦੇ ਨਾਂ ਤੇ ਨੇ ਉਹ ਆਪਣੇ ਕੋਲ ਸਾਂਭ ਕੇ ਰੱਖੂ ਤੇ ਫਿਰ ਬਾਅਦ ਵਿੱਚ ਉਹ ਮੇਰੇ ਨਾਂ ਕਰਾ ਦੂ।
ਡਿੰਪਲ, ਐਵੇਂ ਨਹੀਂ ਕਮਲੀਆਂ ਗੱਲਾਂ ਕਰੀਦੀਆਂ ਹੁੰਦੀਆਂ। ਉਹ ਘਰ ਦਾ ਹੀ ਮੁੰਡਾ ਹੈ, ਕੋਈ ਬਾਹਰਲਾ ਥੋੜੀ ਹੈ।
ਜਦੋਂ ਜੜ ਵੜਦੇ ਹੁੰਦੇ ਆ ਨਾ ਮੰਮੀ, ਤੇ ਆਪਣੇ ਹੀ ਵੜਦੇ ਹੁੰਦੇ ਆ। ਇਹਨਾਂ ਤੇ ਇੰਨਾ ਭਰੋਸਾ ਨਹੀਂ ਕਰੀਦਾ, ਖਾਸ ਕਰਕੇ ਸ਼ਰੀਕਾਂ ਤੇ।
ਤੈਨੂੰ ਸ਼ਰੀਕਾਂ ਦਾ ਕੀ ਪਤਾ ਹੈ? ਨਾਲੇ ਤੈਂ ਸ਼ਰੀਕਾਂ ਦਾ ਕੀ ਵੇਖ ਲਿਆ? ਤੈਨੂੰ ਤਾਂ ਇੱਥੇ ਆਈ ਨੂੰ ਹਲੇ ਸਾਲ ਹੀ ਹੋਇਆ। ਤੇਰੀ ਤਾਂ ਸਾਰੀ ਸੁਰਤ ਪੁੱਤ ਉਹਦੇ ਨਾਨਕੇ ਘਰ ਸਾਂਭਲੀ ਹੈ। ਸਿਆਣੀ ਬਣੀਦਾ ਹੁੰਦਾ ਹੈ।
ਮਾਂ, ਮੇਰੀ ਗੱਲ ਵੀ ਧਿਆਨ ਨਾਲ ਸੁਣ ਲਾ। ਸੱਪ ਦੁੱਧ ਪੀ ਕੇ ਨਾ ਡੰਗ ਮਾਰਦੇ ਹੀ ਹੁੰਦੇ ਆ। ਤੂੰ ਵੀ ਇੱਥੇ ਹੀ ਆ ਤੇ ਮੈਂ ਵੀ ਇੱਥੇ ਹੀ ਆ।
ਡਿੰਪਲ, ਐਵੇਂ ਕਮਲਾ ਨਹੀਂ ਬਣੀਦਾ ਹੁੰਦਾ। ਦੇਖ, ਤੂੰ ਮੇਰੀ ਧੀ ਐ, ਮੈਂ ਤੇਰਾ ਮਾੜਾ ਥੋੜੀ ਸੋਚੂਗੀ। ਨਾਲੇ ਮੈਂ ਤੇਰਾ ਕੋਈ ਹੱਕ ਨਹੀਂ ਖੋਹਣ ਲੱਗੀ ਪੁੱਤ। ਕੋਈ ਨਹੀਂ, ਪੰਜ ਸਾਲਾਂ ਬਾਅਦ ਜ਼ਮੀਨ ਤੇਰੇ ਨਾਂ ਹੀ ਕਰ ਦੂੰਗੀ।
ਕੋਈ ਗੱਲ ਨਹੀਂ ਮਾਂ, ਮੈਂ ਤਾਂ ਤੇਰੀ ਗੱਲ ਨੂੰ ਮੰਨਦੀ ਆ, ਪਰ ਤੂੰ ਇੱਕ ਵਾਰੀ ਸੋਚ ਕੇ ਦੇਖ ਵੀ ਜੇ ਕੱਲ ਨੂੰ ਟੋਨੀ ਵਿਗੜ ਗਿਆ ਫਿਰ ਫਿਰ ਆਪਾਂ ਕੀ ਕਰਾਂਗੇ, ਕਿੱਥੇ ਜਾਵਾਂਗੇ ਆਪਾਂ?
ਤੈਨੂੰ ਯਕੀਨ ਹੈ ਨਾ ਮੇਰੇ ਤੇ ਤੇ ਮੈਨੂੰ ਟੋਨੀ ਤੇ? ਬਸ ਤੂੰ ਮੇਰੀ ਗੱਲ ਦਾ ਭਰੋਸਾ ਕਰ। ਨਾਲੇ ਇੱਕ ਗੱਲ ਹੋਰ, ਟੋਨੀ ਦੇ ਮੂਹਰੇ ਨਾ ਕਦੇ ਵੀ ਇਹੋ ਜਿਹੀ ਗੱਲ ਨਾ ਬੋਲੀ।
ਨਹੀਂ ਬੋਲਦੀ ਮਾਂ, ਮੈਂ ਵੀ ਬਸ ਇਹਨਾਂ ਗੱਲਾਂ ਕਰਕੇ ਚੁੱਪ ਆ, ਜਿਹੜਾ ਤੇਰਾ ਭਰੋਸਾ ਮੈਨੂੰ ਮਾਰ ਦਿੰਦਾ।
ਪੁੱਤ, ਟੋਨੀ ਤੇ ਉਹਦੀ ਮਾਂ ਦੇ ਨਾ ਬਹੁਤ ਅਹਿਸਾਨ ਨੇ ਮੇਰੇ ਤੇ। ਉਹਨਾਂ ਨੇ ਮੇਰਾ ਬਹੁਤ ਕੀਤਾ ਹੈ। ਮੇਰੇ ਔਖੇ ਟਾਈਮ 'ਚ ਉਹੀ ਮੇਰੇ ਨਾਲ ਖੜੇ ਐ।
ਤੇ ਮਾਂ, ਆਪਾਂ ਕਿਹੜਾ ਨਹੀਂ ਕੀਤਾ ਉਹਨਾਂ ਦਾ, ਹੁਣ ਤੱਕ ਕਰਦੇ ਆਏ ਆ। ਪਰ ਆ ਜ਼ਮੀਨ ਵਾਲੀ ਗੱਲ ਹੇ ਮਾਂ ਸਹੀ ਨਹੀਂ ਲੱਗਦੀ ਮੈਨੂੰ।
ਪੁੱਤ, ਮੈਂ ਸਾਰਾ ਕੁਝ ਸੋਚ ਸਮਝ ਕੇ ਹੀ ਲਿਆ ਹੈ।
ਠੀਕ ਹੈ ਮਾਂ, ਜੇ ਤੂੰ ਸੋਚ ਸਮਝ ਕੇ ਫੈਸਲਾ ਲਿਆ ਤਾਂ ਸਹੀ ਆ, ਕੋਈ ਗੱਲ ਨਹੀਂ।
ਬਸ ਹੁਣ ਟੋਨੀ ਦੇ ਮੂਹਰੇ ਕੁਝ ਵੀ ਪੁੱਠਾ ਸਿੱਧਾ ਨਹੀਂ ਬੋਲਣਾ, ਇਸ ਗੱਲ ਦਾ ਧਿਆਨ ਰੱਖੀ ਧੀਏ।
ਜਾ ਮਾਂ ਪਲੀਜ਼। ਕਾਸ਼ ਕਾਸ਼ ਮੇਰਾ ਵੀ ਇੱਕ ਭਰਾ ਹੁੰਦਾ ਤਾਂ ਆਹ ਸਭ ਕੁਝ ਦੇਖਣਾ ਨਾ ਪੈਂਦਾ। ਪਰ ਮਾਂ ਨੂੰ ਕੌਣ ਸਮਝਾਵੇ, ਇਹ ਤਾਂ ਇੰਨੀ ਭੋਲੀ ਆ ਨਾ ਕਿ ਉਹਨਾਂ ਦੀ ਗੱਲਾਂ 'ਚ ਆ ਜਾਂਦੀ ਆ। ਪਰ ਮੈਨੂੰ ਪਤਾ ਨਾ ਉਹਨਾਂ ਦੇ ਅੰਦਰ ਕੀ ਕੁਝ ਚੱਲਦਾ। ਪਰ ਮਾਂ, ਮੈਂ ਇਸ ਕਰਕੇ ਚੁੱਪ ਕਰ ਜਾਂਦੀ ਆ ਕਿ ਬਸ ਮੈਨੂੰ ਤੇਰੇ ਤੇ ਯਕੀਨ ਆ ਵੀ ਤੂੰ ਮੇਰੇ ਨਾਲ ਮਾੜਾ ਨਹੀਂ ਕਦੇ ਕੁਝ ਹੋਣ ਦੇਵੇਂਗੀ।
ਨਿਬੇੜ ਲੈ ਪੁੱਤ ਕੰਮ ਕਰ।
ਹਾਂ ਮਾਂ, ਬਸ ਭਾਂਡੇ ਜੇ ਸੀਗੇ ਉਹ ਧੋ ਕੇ ਰੱਖ ਤੇ ਮੈਂ ਮੈਂ ਕਿਹਾ ਚੱਲ ਸਬਜ਼ੀ ਫੇਰ ਬਣਾ ਲਾਂਗੇ।
ਚੱਲ ਚੰਗਾ। ਲੈ ਟੋਨੀ ਆਉਂਦਾ ਕੁੜੇ, ਮੈਨੂੰ ਤਾਂ ਲੱਗਦਾ ਕੋਈ ਖੁਸ਼ਖਬਰੀ ਲੈ ਕੇ ਆਇਆ ਹੋਊ।
ਪੈਰੀ ਪੈਣਾ ਜੀ।
ਜਿਉਂਦਾ ਰਹਿ ਪੁੱਤ।
ਕਿਵੇਂ ਆ ਬਾਈ?
ਵਧੀਆ ਡਿੰਪਲ, ਹੋਰ ਭੈਣੇ ਠੀਕ ਹੈ?
ਹਾਂ, ਠੀਕ ਹੈ, ਠੀਕ ਹੈ।
ਭੈਣੇ, ਤੇਰੇ ਵਾਸਤੇ ਨਾ ਮੈਂ ਬਹੁਤ ਵਧੀਆ ਰਿਸ਼ਤਾ ਲੱਭ ਲਿਆ। ਮੇਰੇ ਦੋਸਤ ਦਾ ਦੋਸਤ ਹੈਗਾ, ਵਧੀਆ ਪਰਿਵਾਰ ਆ ਤੇ ਪੜ੍ਹਿਆ ਲਿਖਿਆ ਮੁੰਡਾ ਹੈ।
ਲੈ,
ਚੱਲ ਪੁੱਤ, ਮੈਂ ਤਾਂ ਹੁਣ ਇਹ ਸਾਰੀ ਜ਼ਿੰਮੇਵਾਰੀ ਤੇਰੇ ਤੇ ਸਿੱਟਤੀ। ਦੇਖ, ਚੰਗੇ ਥਾਂ ਰਿਸ਼ਤਾ ਕਰਾਏਗਾ, ਤੈਨੂੰ ਹੀ ਭਾਈ ਸੀਸਾਂ ਮਿਲਣਗੀਆਂ, ਤੇਰੀ ਭੈਣ ਹੀ ਹੈ ਇਹ।
ਨਾ ਚਾਚੀ, ਮੈਂ ਡਿੰਪਲ ਦਾ ਮਾੜਾ ਥੋੜੀ ਕਰਾਉਂਗਾ, ਮੇਰੀ ਫੇਰ ਵੀ ਛੋਟੀ ਭੈਣ ਹੈ ਇਹ।
ਉਹ ਤਾਂ ਹੈ।
ਉਹ ਤਾਂ ਹੈ ਬਾਈ, ਨਾਲੇ ਵੈਸੇ ਵੀ ਮੈਂ ਤੈਨੂੰ ਇੱਕ ਗੱਲ ਹੋਰ ਦੱਸਦਾ, ਮਾਂ ਨੂੰ ਤੇਰੇ ਤੇ ਬਹੁਤ ਭਰੋਸਾ ਹੈ, ਦੇਖੀ ਕਿਤੇ ਮਾਂ ਦਾ ਭਰੋਸਾ ਨਾ ਤੋੜ ਦੇ।
ਲੈ ਹੈ ਕਮਲੀ, ਕਿਹੋ ਜਿਹੀਆਂ ਗੱਲਾਂ ਕਰੀ ਜਾਂਦੀ ਹੈ ਕੁੜੇ, ਤੈਨੂੰ ਹੁਣ ਯਕੀਨ ਨਹੀਂ ਇਹਦੇ ਤੇ? ਪੁੱਤ, ਨਿਆਣੀ ਐ ਇਹ ਤਾਂ।
ਉਹ ਕੋਈ ਨਾ ਮਾਤਾ, ਫੇਰ ਵੀ ਮੇਰੀ ਛੋਟੀ ਭੈਣ ਹੈ, ਜੇ ਕਹਿ ਤਾਂ ਫੇਰ ਕੀ ਹੋ ਗਿਆ। ਨਾਲੇ ਡਿੰਪਲ, ਤੇਰੇ ਵਾਸਤੇ ਨਾ ਮੈਂ ਬਹੁਤ ਵਧੀਆ ਮੁੰਡਾ ਲੱਭਿਆ।
ਚੰਗਾ ਵੀਰੇ, ਜੇ ਤੂੰ ਲੱਭਿਆ ਫਿਰ ਸਹੀ ਹੋ ਹੋਣਾ।
ਚੱਲ ਪੁੱਤ, ਐਂ ਕਰ, ਨਾਲੇ ਤੂੰ ਕਾਗਜ਼ ਜੇ ਲਿਆ, ਉਹਨਾਂ ਤੇ ਸਾਈਨ ਕਰਾ ਲੈ, ਨਿਬੇੜ ਕੰਮ।
ਠੀਕ ਹੈ ਚਾਚੀ ਜੀ, ਹੁਣ ਮੈਂ ਜਾਂਦਾ, ਫੇਰ ਆਉਂਗਾ।
ਹਾਂ ਚੰਗਾ, ਜਾ ਲੈ ਆਈ ਚੰਗਾ।
ਠੀਕ ਹੈ ਚਾਚੀ ਜੀ, ਠੀਕ ਹੈ।
ਹਾਂ। ਹਾਏ ਕਮਲੀ, ਨਾਲੇ ਮੈਂ ਤੈਨੂੰ ਕਿੰਨਾ ਰੋਕਿਆ ਵੀ ਇਹਦੇ ਮੂਹਰੇ ਨਾ ਐ ਬੋਲਿਆ ਕਰੇ, ਕੋਈ ਆਪਾਂ ਨੂੰ ਓਪਰਾ ਥੋੜੀ ਹੈਗਾ।
ਮਾਂ, ਗੱਲ ਓਪਰੇ ਦੀ ਨਹੀਂ ਹੁੰਦੀ, ਮੇਰੇ ਦਿਲ 'ਚ ਜਿਹੜੀ ਗੱਲ ਸੀਗੀ ਮੈਂ ਕਹਿ ਤੀ, ਨਾਲੇ ਫਿਰ ਮੈਂ ਇਹ 'ਚ ਗਲਤ ਕੀ ਕਿਹਾ? ਮੈਂ ਤਾਂ ਇਹੀ ਕਿਹਾ ਨਾ ਵੀ ਮਾਂ ਨੂੰ ਤੇਰੇ ਤੇ ਬਹੁਤ ਭਰੋਸਾ ਹੈ, ਵੀ ਭਰੋਸਾ ਨਾ ਤੋੜੀ।
ਪੁੱਤ, ਕਈ ਵਾਰੀ ਅਗਲਾ ਬੁਰਾ ਮੰਨ ਜਾਂਦਾ ਹੈਗਾ, ਨਾਲੇ ਹੁਣ ਤੈਨੂੰ ਪਤਾ ਹੀ ਹੈ, ਉਹ ਆਪਾਂ ਨੂੰ ਕੋਈ ਬੇਗਾਨਾ ਥੋੜੀ ਹੈ।
ਮਾਂ, ਮੈਂ ਸਮਝਦੀ ਆ ਤੇਰੀ ਗੱਲ ਨੂੰ, ਨਿੱਕੀ ਨਿੱਕੀ ਗੱਲ ਤੇ ਗੁੱਸਾ ਨਾ ਤੂੰ ਕਰਿਆ ਕਰ। ਚੱਲ ਬੈਠ, ਮੈਨੂੰ ਐ ਵੀ ਮੈਂ ਸਬਜ਼ੀ ਲਿਆਉਣੀ ਆ, ਇੱਥੇ ਬਹਿ ਕੇ ਆਪਾਂ ਸਬਜ਼ੀ ਚੀਰ ਲੈਨੇ ਆ।
ਜਾ ਲੈ ਆ। ਹਮ, ਨਿਆਣੀ ਹੈ, ਇਹਨੂੰ ਤਾਂ ਐ ਨਹੀਂ ਪਤਾ ਵੱਡੇ ਛੋਟੇ ਮੂਹਰੇ ਕੀ ਗੱਲ ਕਹੀ ਦੀ ਹੈ ਕੀ ਨਾ।
ਮਾਂ ਦਾ ਨਾ ਸੱਚੀ ਦਿਮਾਗ ਖਰਾਬ ਹੋਇਆ ਪਿਆ ਆ, ਅੰਨੀ ਹੋਈ ਫਿਰਦੀ ਆ। ਜਿੰਨਾ ਵਿਸ਼ਵਾਸ ਇਹ ਟੋਨੀ ਤੇ ਕਰਦੀ ਆ, ਜੇ ਕਿਤੇ ਟੋਨੀ ਨੇ ਸਾਨੂੰ ਧੋਖਾ ਦੇਤਾ ਫੇਰ? ਬਿਲਕੁਲ ਨਹੀਂ ਸਮਝਦੀ ਇਹ ਵੀ ਅੱਜ ਤਾਂ ਟਾਈਮ ਇਹੋ ਜਿਹਾ ਆ ਗਿਆ ਕਿ ਆਪਣੇ ਢਿੱਡ ਤੋਂ ਜੰਮੇ ਹੋਏ ਵੀ ਇੱਕ ਦੂਜੇ ਨਾਲ ਧੋਖਾ ਕਰ ਜਾਂਦੇ ਨੇ। ਇਹ ਇਹ ਤਾਂ ਫੇਰ ਬਗਾਨਾ ਆ, ਆਖਰ ਨੂੰ ਸ਼ਰੀਕ ਤਾਂ ਸ਼ਰੀਕ ਹੀ ਹੁੰਦੇ ਨੇ। ਕੌਣ ਕਹਿੰਦਾ ਵੀ ਸਾਨੂੰ ਬਹੁਤ ਕਰਦਾ? ਮਾਂ ਨੂੰ ਹੀ ਲੱਗਦਾ ਆ, ਪਰ ਮੈਨੂੰ ਨਹੀਂ ਲੱਗਦਾ। ਜੇ ਇੰਨਾ ਚੰਗਾ ਹੁੰਦਾ ਤਾਂ ਅੱਗੋਂ ਮਾਂ ਨੂੰ ਇਹੀ ਸਲਾਹ ਦਿੰਦਾ ਕਿ ਨਾ ਮਾਂ, ਪੈਲੀ ਸਿਰਫ ਭੈਣ ਦੀ ਆ ਤੇ ਮੈਂ ਤੁਹਾਡੇ ਨਾਲ ਖੜਾ ਆ। ਇਹ ਇੰਨਾ ਡਰ ਗਿਆ ਵੀ ਇੱਕ ਰਿਸ਼ਤੇ ਕਰਕੇ ਇਹ ਪੈਲੀ ਆਪਦੇ ਨਾਂ ਕਰਾਈ ਜਾਂਦਾ ਆ। ਮੈਨੂੰ ਆਹ ਸਭ ਸਹੀ ਨਹੀਂ ਲੱਗ ਰਿਹਾ। ਪਤਾ ਨਹੀਂ ਮਾਂ ਕਿਉਂ ਨਹੀਂ ਇਸ ਗੱਲ ਨੂੰ ਸਮਝਦੀ। ਜੋ ਕੁਛ ਸਾਡੇ ਪੱਲੇ ਆ ਉਹ ਤੋਂ ਵੀ ਜਾਵਾਂਗੇ, ਜੇ ਕਿਤੇ ਰੱਬ ਮੈਨੂੰ ਵੀ ਇੱਕ ਭਰਾ ਦੇ ਦਿੰਦਾ ਨਾ, ਮੈਨੂੰ ਅੱਜ ਆਹ ਸਭ ਕੁਝ ਸਹਿਣਾ ਨਾ ਪੈਂਦਾ। ਜੇ ਮੇਰਾ ਆਪਦਾ ਭਰਾ ਹੁੰਦਾ, ਉਹ ਮੇਰੇ ਦੁੱਖ ਨੂੰ ਸਮਝਦਾ, ਉਹ ਮੇਰੇ ਨਾਲ ਖੜਦਾ, ਮੈਨੂੰ ਸਹਾਰਾ ਦਿੰਦਾ। ਪਰ ਮੈਨੂੰ ਨਹੀਂ ਪਤਾ ਸੀ ਵੀ ਜ਼ਿੰਦਗੀ ਦੇ ਵਿੱਚ ਆਹ ਸਭ ਕੁਝ ਵੀ ਸਹਿਣਾ ਪਊਗਾ ਮੈਨੂੰ ਇੱਕ ਭੈਣ ਭਰਾ ਤੋਂ। ਮਾਂ ਨੂੰ ਮੈਂ ਕਿਵੇਂ ਸਮਝਾਵਾਂ, ਕਿਉਂਕਿ ਮਾਂ ਨੂੰ ਤਾਂ ਬਸ ਇੱਕੋ ਗੱਲ ਆ ਕਿ ਇਹਨਾਂ ਨੇ ਪਹਿਲਾਂ ਮੇਰਾ ਸਾਥ ਬਹੁਤ ਦਿੱਤਾ, ਇਹ ਮੇਰੇ ਨਾਲ ਖੜੇ ਨੇ, ਮੇਰੀ ਗੱਲ ਤਾਂ ਸੁਣਦੀ ਨਹੀਂ ਇਹ। ਅੱਜ ਦੇ ਟਾਈਮ ਦੇ ਵਿੱਚ ਕੌਣ ਕਿਹਦੇ ਕੰਮ ਆਉਂਦਾ ਮਾਂ? ਮੈਂ ਤੈਨੂੰ ਕਿਵੇਂ ਸਮਝਾਵਾਂ, ਕਿਵੇਂ ਦੱਸਾਂ ਤੈਨੂੰ? ਪਰ ਕੋਈ ਗੱਲ ਨਹੀਂ, ਉਹ ਦਿਨ ਦੂਰ ਨਹੀਂ ਜਿੱਦੇ ਤੇਰੇ ਨਾਲ ਧੋਖਾ ਕਰ ਗਿਆ। ਤੂੰ ਜਿਵੇਂ ਕਰਨਾ ਕਰ ਲਾ, ਮੈਂ ਵੀ ਚੁੱਪਚਾਪ ਖੜੀ ਹਾਂ, ਕਿਉਂਕਿ ਤੂੰ ਮੇਰੀ ਤਾਂ ਮੰਨਣੀ ਨਹੀਂ ਹੈਗੀ। ਹੁਣ ਜਿੱਦਾਂ ਤੂੰ ਕਹੇਂਗੀ ਨਾ, ਮੈਂ ਬਸ ਉਦਾਂ ਹੀ ਕਰੀ ਜਾਊਂਗੀ, ਉਦਾਂ ਹੀ ਕਰੀ ਜਾਊਂਗੀ ਮੈਂ ਵੀ।
ਅਨਮੋਲ ਬਾਈ ਤੂੰ?
ਮਾਂ, ਮਾਂ।
ਪੁੱਤ, ਮੈਂ ਕੋਈ ਸੁਪਨਾ ਤਾਂ ਨਹੀਂ ਦੇਖ ਰਹੀ?
ਨਹੀਂ ਮਾਂ, ਤੇਰਾ ਪੁੱਤ ਆ, ਤੇਰਾ ਅਨਮੋਲ।
ਪੁੱਤ, ਤੂੰ ਮੈਨੂੰ ਛੱਡ ਕੇ ਚੰਦਰਿਆ ਕਿੱਥੇ ਵਗ ਗਿਆ ਸੀ? ਇੰਨਾ ਚਿਰ ਮੂੰਹ ਨਹੀਂ ਦਿਖਾਇਆ ਆਪਦਾ।
ਮਾਂ, ਤੈਨੂੰ ਮੈਂ ਕੀ ਦੱਸਾਂ, ਮੈਂ ਤਾਂ ਗਲਤ ਏਜੰਟਾਂ ਦੇ ਧੱਕੇ ਚੜ ਗਿਆ ਸੀ। ਉਹਨਾਂ ਨੇ ਉਹਨਾਂ ਨੇ ਮੈਨੂੰ ਕਿਤੇ ਰਾਹ 'ਚ ਹੀ ਲਾਤਾ ਤੇ ਕਾਲ ਕੋਠੜੀ 'ਚ ਸਾਨੂੰ ਬੰਦ ਰੱਖਿਆ। ਸਾਨੂੰ ਕੁਝ ਨਹੀਂ ਪਤਾ ਸੀ ਵੀ ਸਾਡੇ ਨਾਲ ਕੀ ਹੋ ਰਿਹਾ। ਤੇ ਮੇਰਾ ਪਾਸਪੋਰਟ ਤੇ ਮੇਰਾ ਪਾਸਪੋਰਟ ਵੀ ਉਹਨਾਂ ਨੇ ਖੋਹ ਲਿਆ।
ਮਾਂ, ਇਹ ਮੇਰਾ ਵੀਰ ਆ, ਮੇਰਾ ਵੀਰ ਆ ਇਹ ਮਾਂ।
ਹਾਂ ਧੀਏ, ਤੇਰਾ ਵੀਰ ਹੈ ਅਨਮੋਲ, ਤੇਰਾ ਵੀਰ ਹੈ ਇਹ।
ਹਾਂ ਭੈਣੇ, ਮੈਂ ਤੇਰਾ ਵੀਰ ਹਾਂ। ਚਾਹੇ ਆਪਾਂ ਇੱਕ ਮਾਂ ਦੀ ਕੁੱਖੋਂ ਜਨਮ ਨਹੀਂ ਲਿਆ, ਪਰ ਸਾਡਾ ਬਾਪ ਤਾਂ ਇੱਕੋ ਹੀ ਸੀ ਨਾ।
ਮੈਂ ਕੁਝ ਸਮਝੀ ਨਹੀਂ ਮਾਂ।
ਇਹ ਬਹੁਤ ਲੰਮੀ ਕਹਾਣੀ ਹੈ ਧੀਏ। ਜਦੋਂ ਅਨਮੋਲ ਛੋਟਾ ਜਿਹਾ ਸੀ ਨਾ, ਤਾਂ ਇਹਦੀ ਮਾਂ ਇਹਨੂੰ ਛੱਡ ਕੇ ਚਲੀ ਗਈ। ਉਹਨੇ ਕਿਤੇ ਹੋਰ ਵਿਆਹ ਕਰਾ ਲਿਆ। ਫਿਰ ਤੇਰੇ ਪਿਓ ਦਾ ਤੇ ਮੇਰਾ ਵਿਆਹ ਹੋਇਆ। ਉਸ ਤੋਂ ਬਾਅਦ ਤੂੰ ਆਈ ਤੇ ਅਨਮੋਲ ਨੂੰ ਉਹ ਆਪਣੇ ਭਗਵਤ ਭਰਾ ਕੋਲ ਆਗਰੇ ਛੱਡਿਆ ਆ ਤੇ ਉੱਥੇ ਹੀ ਪੜਿਆ, ਉੱਥੇ ਹੀ ਵੱਡਾ ਹੋਇਆ ਤੇ ਫਿਰ ਵਿਦੇਸ਼ ਚਲਾ ਗਿਆ। ਤੂੰ ਤਾਂ ਇਹਨੂੰ ਅੱਜ ਤੱਕ ਨਹੀਂ ਮਿਲੀ। ਇਹ ਕਹਾਣੀ ਸੀ ਧੀਏ।
ਮਾਂ, ਮੈਂ ਤੇਰਾ ਬਹੁਤ ਧੰਨਵਾਦ ਕਰਦਾ, ਤੂੰ ਮੈਨੂੰ ਪਾਲਿਆ ਪਲੋਸਿਆ। ਮੇਰੀ ਮਾਂ ਮੇਰੀ ਮਾਂ ਤਾਂ ਸਾਨੂੰ ਛੱਡ ਕੇ ਤੁਰ ਗਈ ਸੀ, ਪਰ ਤੂੰ ਤੂੰ ਸਕੀਆਂ ਮਾਵਾਂ ਨਾਲੋਂ ਵੀ ਮੈਨੂੰ ਵੱਧ ਪਾਲਿਆ, ਪੜ੍ਹਾਇਆ ਲਿਖਾਇਆ, ਐਡਾ ਵੱਡਾ ਕੀਤਾ। ਮੈਂ ਤੇਰਾ ਦੇਣ ਨਹੀਂ ਦੇ ਸਕਦਾ ਮਾਂ।
ਮਾਂ, ਦੇਖ ਲਾ, ਅੱਜ ਰੱਬ ਨੇ ਨਾ ਮੇਰਾ ਵੀਰਾ ਮੈਨੂੰ ਵਾਪਸ ਲਿਆਤਾ, ਪਰ ਤੂੰ ਹੁਣ ਮਾਂ ਆਪਦਾ ਫੈਸਲਾ ਤਾਂ ਬਦਲੇਂਗੀ ਨਾ?
ਫੈਸਲਾ? ਕਿਹੜਾ ਫੈਸਲਾ ਮਾਂ?
ਵੀਰੇ, ਮੇਰੇ ਵਿਆਹ ਵਾਸਤੇ ਟੋਨੀ ਵੀਰੇ ਨੇ ਜਿਹੜਾ ਰਿਸ਼ਤਾ ਦੇਖਿਆ ਸੀ ਨਾ, ਤੇ ਉਹਨਾਂ ਤੋਂ ਡਰਦੇ ਮਾਰੇ ਨੇ ਇਹ ਪੈਲੀ ਆਪਦੇ ਨਾਂ ਕਰਾਉਣਾ ਚਾਹੁੰਦਾ ਸੀ।
ਹੈਂ ਮਾਂ, ਤੂੰ ਇਹ ਕੰਮ ਨਹੀਂ ਕਰੇਂਗੀ? ਟੋਨੀ ਦੇ ਨਾਂ ਕਿਵੇਂ ਪੈਲੀ ਲਵਾ ਦੋਗੇ? ਮਾਂ, ਮੇਰੀ ਗੱਲ ਸੁਣ ਲਾ, ਮੇਰੀ ਭੈਣ ਦੀ ਪੈਲੀ ਆ ਉਹ, ਉਹਦੇ ਚੋਂ ਮੈਂ ਵੀ ਇੰਚ ਨਹੀਂ ਲਊਂਗਾ। ਇਹ ਤੇਰੇ ਨਾਲ ਵਾਅਦਾ ਮਾਂ ਮੇਰਾ।
ਮੈਨੂੰ ਪੂਰਾ ਭਰੋਸਾ ਹੈ ਆਪਦੇ ਪੁੱਤ ਤੇ, ਉਹ ਪੈਲੀ ਤੁਹਾਡੇ ਦੋਹਾਂ ਦੀ ਹੈ ਪੁੱਤ।
ਨਾ ਮਾਂ, ਮੇਰੀ ਨਹੀਂ, ਉਹ ਸਿਰਫ ਮੇਰੀ ਭੈਣ ਦੀ ਪੈਲੀ ਹੈ। ਮੈਥੋਂ ਇਹ ਜ਼ੁਲਮ ਨਾ ਕਰਾ, ਮੈਂ ਉਹ ਪੈਲੀ ਨਹੀਂ ਲੈ ਸਕਦਾ।
ਮਾਂ, ਟੋਨੀ ਵੀਰਾ ਕਿੱਧਰ ਗਿਆ? ਤੇ ਪੇਪਰ ਤੇ ਆ ਪਏ ਨੇਗੇ।
ਆਹੀ ਪੇਪਰ ਸੀ ਨਾ ਮਾਂ?
ਹਾਂ।
ਆਪਾਂ ਹੁਣ ਖੁਸ਼ੀਆਂ ਭਰੀ ਜ਼ਿੰਦਗੀ ਜਿਉਣੀ ਆ, ਇੱਥੇ ਕਿਸੇ ਨੂੰ ਆਉਣ ਨਹੀਂ ਦੇਣਾ ਮਾਂ ਆਪਾਂ।
ਦੇਖ ਲੈ ਪੁੱਤ, ਅੱਜ ਰੱਖੜੀ ਦਾ ਦਿਨ ਹੈ ਤੇ ਰੱਬ ਨੇ ਤੇਰੇ ਅਸਲੀ ਭਰਾ ਨੂੰ ਤੇਰੇ ਕੋਲ ਰੱਖੜੀ ਬਣਾਉਣ ਵਾਸਤੇ ਭੇਜਤਾ। ਜਾ ਰਸੋਈ ਚੋਂ ਮਠਿਆਈ ਲੈ ਕੇ ਆ, ਨਾਲੇ ਤੇਰੇ ਭਰਾ ਦੇ ਰੱਖੜੀ ਬੰਨ।
ਵੀਰੇ, ਹੁਣੇ ਆਈ ਮੈਂ।
ਲਿਆ ਭੈਣੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੁਣੇ ਹੁਣੇ ਤੁਸੀਂ ਸਾਡੀ ਨਵੀਂ ਵੀਡੀਓ ਦੇਖ ਕੇ ਹਟੇ ਹੋ, ਤੁਹਾਨੂੰ ਦੱਸੋ ਕਿੱਦਾਂ ਦੀ ਲੱਗੀ ਵੀਡੀਓ? ਜੇ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਆਪਣੇ ਰਿਸ਼ਤੇਦਾਰਾਂ 'ਚ ਤੇ ਆਪਣੇ ਯਾਰਾਂ ਮਿੱਤਰਾਂ 'ਚ ਜ਼ਰੂਰ ਸ਼ੇਅਰ ਕਰਿਆ ਕਰੋ। ਬਹੁਤ ਵਧੀਆ ਪਰਿਵਾਰਕ ਕਨਸੈਪਟ ਹੁੰਦਾ ਆਪਣਾ। ਤੇ ਜਿਨ੍ਹਾਂ ਨੇ ਆਪਣੀ ਪਿਛਲੀ ਵੀਡੀਓ ਤੇ ਕਮੈਂਟ ਕਰੀ ਸੀ, ਆਪਾਂ ਉਹਨਾਂ ਦੇ ਨਾਮ ਬੋਲਾਂਗੇ। ਸੁੱਖੀ ਸਵੈਚ, ਬੱਬੀ, ਸਿੰਪਲ ਜੱਟੀ, Prabhjot Dhillon, Sharma family blog, Dilpreet Kaur, Sardarni Kaur, Babbi, Ladi Talwandi, Chaina Singh, Poonam, Kamal Sran, Anjali Kapoor, Riya Kaur, Paramjit Kaur, Rajinder Kaur, Jaspreet Kaur, Alia Khan, Arvinder, Harleen Kaur, Sylvia Walia, Adarsh Walia, Jashan Kaur, Chaina Singh, Soma Rani, Kuldeep Kaur, G S Singh, Gurjinder Singh, Amrit Deol, Deep Deep, Raj Brar, Preet Ramgarhia, Sabi, Anupriya, Sukhmeet, cute K, Swaranjit Kaur, Jaspreet Kaur, Reena Arora, Alia Khan, Daljit Kaur, Ravinder, Prabhjot Dhillon, Neha Rani, Harpreet Kaur, Harpreet Singh, Hansani Wala Preet Sandhu, Nav Juke, Ladi Talwandi, Simranjeet Kaur, Jordan Sandhu, P V ਦਸ ਦੀਪ, ਮਹਿਕ ਚੌਧਰੀ, ਧਾਲੀਵਾਲ ਜੱਟ ਰਿਕਾਰਡ, ਗੁਰਮਾਜ ਪਾਵਰ, ਲਵਰੀ ਲਵਰੂਪ ਸੰਧੂ, ਸੋਨੂ ਸਿੰਘ, ਇਸ਼ਾਨ ਪਟਾਲਾ, ਅੰਜਲੀ ਕਪੂਰ, ਪਰਮਜੀਤ ਕੌਰ, ਹਰਲੀਨ ਕੌਰ, ਲਖਵਿੰਦਰ ਕੌਰ ਗਰੇਵਾਲ, ਰੀਨਾ ਅਰੋੜਾ, ਸੁਖਪਿੰਦਰ ਢਿੱਲੋਂ, ਰਾਜਵੰਤ ਭੁੱਲਰ, ਅਵਤਾਰ ਕੌਰ, ਰਜਿੰਦਰ ਕੌਰ, ਕੁਲਦੀਪ ਸਿੰਘ, ਆਦਰਸ਼ ਵਾਲੀਆ, ਹਰਸਿਮਰਨ ਕੌਰ, ਰਜਵੰਤ ਭੁੱਲਰ, ਜੀਸਸ, ਗੁਰਸ਼ਾਨ ਢਿੱਲੋਂ। ਹਾਂਜੀ, ਤੇ ਆਪਣੀ ਇਸ ਵੀਡੀਓ ਤੇ ਵੀ ਵੱਧ ਤੋਂ ਵੱਧ ਕਮੈਂਟ ਕਰੋ। ਅਗਲੀ ਵੀਡੀਓ 'ਚ ਆਪਾਂ ਉਹਨਾਂ ਦੇ ਵੀ ਨਾਮ ਬੋਲਾਂਗੇ। ਆਪਣੇ ਪਿੰਡ ਦਾ ਨਾਮ ਜ਼ਰੂਰ ਲਿਖ ਦਿਆ ਕਰੋ। ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਦਿਆ ਕਰੋ। ਤੁਹਾਡੇ ਖਾਤਰ ਹੀ ਅਸੀਂ ਵੀਡੀਓ ਬਾਈ ਬਣਾਈ ਦੀ ਆ ਤੇ ਸਾਡੀ ਬਹੁਤ ਮਿਹਨਤ ਲੱਗਦੀ ਹੈ, ਤੇ ਤੁਸੀਂ ਵੀ ਜ਼ਰੂਰ ਦੇਖਿਆ ਕਰੋ ਤੇ ਕਮੈਂਟ ਜ਼ਰੂਰ ਕਰਕੇ ਜਾਇਆ ਕਰੋ। ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਨਾਲ ਦਿੱਤੀ ਬੈਲ ਆਈਕਨ ਜ਼ਰੂਰ ਦਬਾ ਲਿਓ ਤਾਂ ਕਿ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਤੇ ਜਿਹਦੀ ਵੀ ਐਕਟਿੰਗ ਵਧੀਆ ਲੱਗਦੀ ਹੁੰਦੀ ਹੈ ਤਾਂ ਕਮੈਂਟ 'ਚ ਉਹਦਾ ਨਾਮ ਜ਼ਰੂਰ ਲਿਖਿਆ ਕਰੋ। ਧੰਨਵਾਦ ਜੀ, ਮਿਲਦੇ ਹਾਂ ਇੱਕ ਨਵੇਂ ਕਨਸੈਪਟ ਤੇ ਨਵੀਂ ਵੀਡੀਓ ਦੇ ਨਾਲ। ਧੰਨਵਾਦ।